ਸਬਾਪਤੀ ਜੀ ਮੇਰੇ ਸੰਗਰੂਰ ਲੋਕ ਸਭਾ ਦੇ ਸਨਾਮ ਦੇ ਰਹਿਣ ਵਾਲੇ ਸ਼ਹੀਦ ਉਦਮ ਸਿੰਘ ਨੇ 21 ਸਾਲਾਂ ਬਾਅਦ ਜਲਿਆਂਵਾਲੇ ਕਤਲੇਆਮ ਦਾ ਬਦਲਾ ਮਾਈਕਲ ਐਡਵਾਇਰ ਨੂੰ ਗੋਲੀ ਮਾਰ ਕੇ ਲੰਡਨ ਵਿੱਚ ਲਿਆ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ ਤੇ ਮੈਂ ਅੱਜ ਦੇ ਦਿਨ ਉਹਨਾਂ ਨੂੰ ਸ਼ਰਧਾਜਲੀ ਜਿਹੜੀ ਸਿਰ ਝੁਕਾ ਕੇ ਮੈਂ ਉਹ ਦਿਨਾ ਤੇ ਤੋਂ ਬਾਅਦ ਸਭਾਪਤੀ ਜੀ ਜੇ ਮੈਂ ਰੇਲਵੇ ਦੇ ਬਜਟ ਦੀ ਗੱਲ ਕਰਾਂ ਤਾਂ ਸਾਡੇ ਮਾਲਵੇ ਦਾ ਵਿੱਚੇ ਮੇਰੇ ਸੰਗਰੂਰ ਦਾ ਜਿਹੜਾ ਬਹੁਤਾ ਹਿੱਸਾ ਇਵਨ ਰਾਜਸਥਾਨ ਦੇ ਗੰਗਾ ਨਗਰ ਤੱਕ ਸਾਰੇ ਦਾ ਸਾਰਾ ਸੇਤ ਸਹੂਲਤਾਂ ਲਈ ਪੜ੍ਹਾਈ ਲਈ ਤੇ ਸਰਕਾਰੀ ਕੰਮਕਾਜ ਦੇ ਲਈ ਜਿਹੜਾ ਉਹ ਚੰਡੀਗੜ੍ਹ ਤੇ ਜਿਹੜਾ ਡਿਪੈਂਡੈਂਟ ਹੈ ਤੇ ਸਰ ਇਹਦੇ ਲਈ ਸਭ ਤੋਂ ਇੱਕ ਸੰਗਰੂਰ ਦੀ ਜਾਂ ਪੂਰੇ ਸਾਡੇ ਮਾਲਵੇ ਖੇਤਰ ਦੀ ਲੰਬੇ ਸਮੇਂ ਦੀ ਡਿਮਾਂਡ ਕਿ ਜਿਹੜੀ ਚੰਡੀਗੜ੍ਹ ਜਿਹੜੀ ਰਾਜਪੁਰਾ ਕਨੈਕਟੀਵਿਟੀ ਹੈ ਉਹ ਕੀਤੀ ਜਾਵੇ ਪਰ ਸਰ ਉਹ ਇੰਨੇ ਲੰਬੇ ਸਮੇਂ ਦੀ ਚੱਲ ਰਹੀ ਹੈ ਪਹਿਲਾਂ ਤੋਂ ਲੋ ਸਮਝਦੇ ਆ ਕਿ ਪੰਜਾਬ ਦੇ ਇੱਕ ਸਿਆਸੀ ਪਰਿਵਾਰ ਦੀਆਂ ਜਿਹੜੀਆਂ ਬੱਸਾਂ ਸ ਰੂਟ ਤੇ ਚੱਲਦੀਆਂ ਸੀ ਜੀ ਦੇ ਕਰਕੇ ਉਹ ਜਿਹੜਾ ਰੂਟ ਸੀਗਾ ਉਹ ਮੁਕੰਮਲ ਜਿਹੜਾ ਉਹ ਨਹੀਂ ਹੋ ਸਕਿਆ ਪਰ ਸਰ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਵੱਲੋਂ ਪੂਰੀ سپورਟ ਹੈ ਸੇ ਸੇ ਕਰਕੇ ਸਰ ਮੈਂ ਬੇਨਤੀ ਕਰਦਾ ਕਿ ਜਿਹੜਾ ਉਹ ਰੂਟ ਹੈ ਉਹ ਮੁਕੰਮਲ ਕੀਤਾ ਜਾਵੇ ਜਿਹਦੇ ਨਾਲ ਮੈਂ ਸਮਝਦਾ ਕਿ ਲੋਕਾਂ ਦਾ ਆਰਥਿਕ ਤੌਰ ਤੇ ਫਾਇਦਾ ਵੀ ਹੋਊਗਾ ਤੇ ਦੂਜਾ ਜਿਹੜਾ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਆ ਉਹ ਵੀ ਜਿਹੜਾ ਘਟਣਗੇ ਪਰ ਸ਼ਰਤ ਇਹ ਹੈ ਵੀ ਜਿਹੜੇ ਰੇਲਵੇ ਵਾਲੇ ਐਕਸੀਡੈਂਟ ਹੈ ਉਹ ਵੀ ਜਿਹੜੇ ਆ ਘਟਾਏ ਜਾਣ ਤੇ ਦੂਜਾ ਸਭਾਪਤੀ ਜੀ ਇਹ ਸਰਕਾਰ ਨੇ ਜਿੱਥੇ ਆਮ ਜਿਹੜੇ ਨਾਗਰਿਕ ਆ ਉਹਨਾਂ ਤੇ ਬਜਟ ਦੇ ਵਿੱਚ ਨਵੇਂ ਟੈਕਸ ਲਗਾ ਕੇ ਲੌਂਗ ਟਰਮ ਜਿਹੜਾ ਗੇਨ ਟੈਕਸ ਵਧਾਇਆ ਗਿਆ ਸ਼ਾਰਟ ਟਰਮ ਗੇਨ ਟੈਕਸ ਵਧਾਇਆ ਗਿਆ ਬੋਝ ਪਾਇਆ ਉੱਥੇ ਸਭ ਤੋਂ ਜਿਹੜਾ ਵੱਡਾ ਬੋਝ ਜਿਹੜੇ ਸੀਨੀਅਰ ਸਿਟੀਜ਼ਨ ਨੇ ਚਾਹੇ ਉਹ ਮੇਲ ਆ ਚਾਹੀ ਫੀਮੇਲ ਆ ਚਾਹੇ ਜਿਹੜੇ 트랜ਸਜੈਂਡਰ ਆ ਉਹਨਾਂ ਨੂੰ ਜਿਹੜਾ ਕੰਸੈਸ਼ਨ ਮਿਲਦਾ ਸੀ ਉਹ ਵੀ ਜਿਹੜਾ ਪਿਛਲੇ 4 ਸਾਲ ਤੋਂ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਸਭਾਪਤੀ ਜੀ ਰੋਜ਼ ਸਾਡੇ ਦੇਸ਼ 'ਚ 2.5 ਕਰੋੜ ਡੇਲੀ ਲੋਕ ਆ ਜਿਹੜੇ ਟ੍ਰੇਨ ਤੇ ਸਫ਼ਰ ਜਿਹੜਾ ਤੈਅ ਕਰਦੇ ਆ ਤੇ ਸਾਲ ਦਾ ਲੈ ਤਾ ਤਕਰੀਬਨ 650 ਤੋਂ ਲੈ ਕੇ 700 ਕਰੋੜ ਤੱਕ ਲੋਕ ਆ ਜਿਹੜੇ ਸਫ਼ਰ ਜਿਹੜਾ ਉਹ ਤੈਅ ਕਰਦੇ ਆ ਇੰਨੇ ਵੱਡੀ ਗਿਣਤੀ ਜਿੱਥੇ ਲੋਕ ਤੈਅ ਕਰਦੇ ਹੋਣ ਤੇ ਉਹਨਾਂ 'ਚੋਂ ਬਹੁਤ ਵੱਡੀ ਗਿਣਤੀ ਜਿਹੜੀ ਸੀਨੀਅਰ ਸੀਟ ਚਲਦੀ ਆ ਪਹਿਲਾਂ ਜਿਹੜੇ ਪੁਰਸ਼ ਸੀ ਉਹਨਾਂ ਨੂੰ 40% ਕਿਰਪਾ ਕਰਕੇ ਜੈਂਡਰ ਨੂੰ 40% ਕਿਰਪਾ ਕਰਕੇ ਜਿਹੜੀਆਂ ਔਰਤਾਂ ਸੀ ਉਹਨਾਂ ਨੂੰ 50% ਕੰਸੈਸ਼ਨ ਮਿਲਦਾ ਸੀ ਦੇ ਸਰ ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ ਤੇ ਮੇਰੀ ਬੇਨਤੀ ਹੈ ਕਿ ਜਿਹੜਾ ਕੰਫੈਸ਼ਨ ਹੈ ਦੁਬਾਰਾ ਚਾਲੂ ਕੀਤਾ ਸਭ 2 ਮਿੰਟ ਸਰ ਇੱਕ ਸਰ EDF ਜਿਹੜਾ ਰੂਟ ਹੈ ਉਹ ਲੁਧਿਆਣੇ ਤੋਂ ਲੈ ਕੇ ਜਿਹੜਾ ਬੰਗਾਲ ਤੱਕ ਹੈ ਸਰ ਮੇਰੀ ਬੇਨਤੀ ਹੈ ਕਿ ਪੰਜਾਬ ਦੀ ਇੰਡਸਟਰੀ ਮਰੀ ਪਈ ਹੈ ਸਾਡੇ ਜਲੰਧਰ ਚ ਸਪੋਰਟਸ ਗੁੱਡਸ ਬੰਦੀਆਂ ਲੈਦਰ ਗੁੱਡਸ ਬੰਦੀਆਂ ਸਾਡੇ ਅੰਮ੍ਰਿਤਸਰ ਚ ਜਿਹੜਾ ਫੈਬਰਿਕ ਜਿਹੜਾ ਉਹ ਬੰਦ ਹੈ ਸੋ ਮੇਰੀ ਬੇਨਤੀ ਹੈ ਕਿ ਜਿਹੜਾ ਉਹ ਰੂਟ ਹੈ ਉਹ ਲੁਧਿਆਣੇ ਤੋਂ ਜਲੰਧਰ ਤੇ ਅਮਰਸਰ ਤੱਕ ਵੀ ਜਿਹੜਾ ਐਕਸਟੈਂਡ ਹੈ ਉਹ ਕੀਤਾ ਜਾਵੇ ਤੇ ਸਰ ਹੋਰ ਕਾਈਂਡਲੀ ਸਰ ਇੱਕ ਵੱਡੀ ਜਿਹੜੀ ਸਮੱਸਿਆ ਜਿਹੜੇ ਆਲਰੇਡੀ ਯੂ ਹੈਵ ਮੈਂਸ਼ਨ ਇੱਕ ਮਿੰਟ ਸਰ ਸਰ ਜਿਹੜੇ ਫਲਾਈਓਵਰ ਬੰਦੇ ਨੇ ਪੰਜਾਬ 'ਚ ਜਗ੍ਹਾ-ਜਗ੍ਹਾ ਤੇ ਇਹ ਪੂਰੇ ਪੰਜਾਬ ਦੀ ਨ ਪੂਰੇ ਦੇਸ਼ ਦੀ ਸਮੱਸਿਆ ਹੈ ਕਿ ਜਿਹੜਾ ਸੜਕ ਵਾਲਾ ਪਾਰਟ ਹੈ ਉਹ ਤਾਂ ਪੂਰਾ ਹੋ ਜਾਂਦਾ ਪਰ ਜਿਹੜੀ ਰੇਲਵੇ ਕਰਾਸਿੰਗ ਹੈ ਉਹ 2-2 3-3 ਸਾਲ ਜਿਹੜੇ ਆ ਉਹ ਜਿਹੜੀ ਪੂਰੀ ਆ ਉਹ ਨਹੀਂ ਹੋ ਪਾਉਂਦੀ ਤੁਸੀਂ ਰੇਲਵੇ ਮਨਿਸਟਰ ਜਿਹੜੇ ਸਟੇਟ ਆਫ ਮਨਿਸਟਰ ਬਣਾਇਆ ਹੈ ਕਿਰਪਾ ਸਮਾਪਤ ਕਰ ਲਾਗੀ ਤਰਾਹੇ ਵਾਲਾ ਪੁਲ ਸਾਰਨ ਲੰਬੇ ਸਮੇਂ ਤੋਂ ਜਿਹੜਾ ਉਹ ਪੈਂਡਿੰਗ ਪਿਆ ਹੈ ਜਿਹਦੇ ਕਰਕੇ ਕਨੈਕਟੀਵਿਟੀ ਨਹੀਂ ਹੋ ਪਾ ਰਹੀ ਧੰਨਵਾਦ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਡੀ ਰਵੀ ਕੁਮਾਰ ਜੀ